Como sempre, somos chefes de família, deixamos os nossos filhos em casa para defender o futuro de todos eles e das nossas mulheres.
ਹਾਂਜੀ, ਤੇ ਅਸੀਂ ਗੁੱਡ ਮਾਰਨਿੰਗ ਆ, ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਇੰਨੀ ਤਿਆਰ ਹੋ ਕੇ ਕੁਝ ਤੇ ਅੱਜ ਅਸੀਂ ਚੱਲੇ ਆ ਮਾਸੀ ਘਰ। ਸਾਡਾ ਪਲਾਨ ਬਣ ਗਿਆ ਮਾਸੀ ਘਰ ਜਾਣ ਦਾ ਤੇ ਮੈਂ ਰੈਡੀ ਹੋ ਗਈ। ਅੱਜ ਮੈਂ ਸੂਟ ਵੇਅਰ ਕੀਤਾ ਆ ਤੇ ਬਾਕੀ ਤੁਸੀਂ ਖਲਾਰਾ ਦੇਖ ਹੀ ਸਕਦੇ ਹੋ ਕਿ ਕੱਪੜੇ ਕੁਪੜੇ ਪੈਕ ਕੀਤੇ। ਆਂਦੇ ਹੋਏ ਅਸੀਂ ਅਵਨੀਤ ਦੇ ਭੂਆ ਘਰ ਚੱਲ ਜਾਣਾ ਆ ਤੇ ਇੱਧਰ ਟਾਈਮ ਦਾ ਪਤਾ ਨਾ ਤਾਂ ਮੰਮੀ ਨੇ ਉੱਧਰ ਆ ਜਾਣਾ ਆ ਤੇ ਆਪਾਂ ਇਕੱਠੇ ਥੋੜੇ ਦਿਨ ਉੱਧਰ ਰਹਿ ਕੇ ਆਵਾਂਗੇ ਇਹਦੀ ਭੂਆ ਵੱਲ। ਤੇ ਬਾਕੀ ਹੁਣ ਲੇਟ ਬਹੁਤ ਹੋ ਗਿਆ ਤੇ ਮੈਂ ਚਾਹੁੰਦੀ ਹਾਂ ਫਟਾਫਟ ਨਿਕਲਾਂ, ਮੈਨੂੰ ਡਾਂਟ ਪੈ ਜਾਣੀ ਆ। ਤੇ ਬਾਕੀ ਕਰਦੇ ਆ ਕੰਟੀਨਿਊ। ਤਿਆਰ ਤਿਉਰ ਮੈਂ ਹੋਈ ਆ, ਆਟੋ ਦੀ ਵੇਟ ਹੋ ਰਹੀ ਆ, ਬੱਸ ਸਟੈਂਡ ਤੱਕ ਚੱਲ ਜੂੰਗੀ, ਅੱਗੋਂ ਬ੍ਰਦਰ ਆ ਜਾਊਗਾ ਲੈਣ। ਤੇ ਬਾਕੀ ਦੇਖੋ ਕਿੱਦਾਂ ਹੁੰਦੀ ਆ ਤੇ ਮੈਂ ਚੱਲਾਂ, ਲੇਟ ਨਾ ਹੋ ਜਾ। ਅਵਨੀਤ, ਆ ਦੇਖੋ ਜੀ, ਸਾਡਾ ਭਾਜੀ ਵੀ ਰੈਡੀ ਆ। ਦਾਦੀ ਨੂੰ ਹੱਗ ਕਰੂਗਾ, ਹੱਗ ਕਰਕੇ ਮਿਲੋ ਦਾਦੀ ਨੂੰ, ਬੋਲੋ ਮੈਂ ਚੱਲਾ ਕਿ ਤੁਸੀਂ ਆ ਜਿਓ।
ਤੁਸੀਂ ਆ ਜਿਓ। ਇਹ ਕਿੱਥੋਂ ਲਈ ਕੁੜੀ ਏਡੀ ਸੋਹਣੀ ਹੈ?
ਕਿੱਥੋਂ ਲਈ? ਨਹੀਂ, ਤੈਨੂੰ ਤਾਂ ਮੈਂ ਮੈਂ ਤਾਂ ਕਿਹਾ, ਮੈਂ ਤਾਂ ਤੈਨੂੰ ਮੰਗਿਆ ਹੀ ਨਹੀਂ ਸੀ ਬਾਬਾ ਜੀ ਕੋਲ। ਨਹੀਂ, ਮੈਂ ਤਾਂ ਤੈਨੂੰ ਮੰਗਿਆ ਨਹੀਂ ਸੀ, ਤੂੰ ਕਿੱਥੋਂ ਆ ਗਿਆ? ਤੂੰ ਕਿੱਥੋਂ ਆ ਗਿਆ? ਤੂੰ ਤਾਂ ਕਹਿੰਦਾ ਮੇਰੇ ਪਾਪਾ ਨੇ ਮੰਗਿਆ ਸੀ। ਦਾਦੀ ਤੇ ਕਹਿੰਦੇ ਸੀ ਅਸੀਂ ਮੰਗਿਆ ਹੀ ਨਹੀਂ, ਅਸੀਂ ਮੁੰਡਾ ਮੰਗਦੇ ਸੀ।
ਹੈਲੋ।
ਤੇ ਮੰਮਾ ਨੇ ਕੀਤੀ ਮੈਚਿੰਗ ਮੈਚਿੰਗ ਮੈਚਿੰਗ, ਮੈਂ ਤੇ ਅਵਨੀਤ ਨੇ ਕੀਤੀ ਮੈਚਿੰਗ ਤੇ ਅਸੀਂ ਲੇਟ ਹੋ ਰਹੇ ਹਾਂ ਤੇ ਕਿੱਦਾਂ ਬਣੂਗੀ ਗੱਲ ਤੇ ਸਮਝ ਤੋਂ ਬਾਹਰ ਆ। ਬਾਕੀ ਅਵਨੀਤ ਦੇਖੋ, ਅਨੀਤ ਚਲਿਏ ਨਾਨੀ ਹਾਊਸ। ਨੀਤਾ ਜੀ ਨੂੰ ਮਾਰ ਮਾਰ। ਨੀਤਾ ਦੀਦੀ, ਅਨੀਤਾ ਦੀਦੀ ਸਾਡੀ ਬੈਸਟ ਫਰੈਂਡ ਆ, ਉਹ ਆਪਣਾ ਹੀ ਸਾਗ ਸੂਗ ਦੇ ਚੱਕਰਾਂ 'ਚ ਲੱਗੇ ਆ। ਅਵਨੀਤ ਵਾਜਾਂ ਮਾਰਦੀ ਆਟੋ ਵਾਲੇ ਅੰਕਲ ਚੂਰੀ ਗਾਣੇ। ਮਿੱਠੂ ਮਿੱਠੂ, ਇਹ ਬਰਾਬਰ ਬੋਲੇਗੀ। ਮਿੱਠੂ ਕਹ ਅਵਨੀਤ ਨੀਤੇ। ਇਹ ਜਿਨ੍ਹਾਂ ਨੇ ਰੱਖੇ ਹੋਣਗੇ ਪੈਰਟ ਉਹ ਤਾਂ ਦੱਸ। ਨਹੀਂ ਤਾਂ ਬੋਲੀ ਮਿੱਤੂ ਚੂਰੀ ਖਾਣੀ ਹੈ। ਵਿਆਹ ਵਿਆਹ ਨੱਚੋ ਨੱਚੋ, ਵਿਆਹ ਨੱਚੋ, ਨੱਚ ਨੱਚੋ, ਡਾਂਸ ਕਰੋ, ਡਾਂਸ। ਇਹਨੇ ਅੱਜ ਹੀ ਨੱਚਣਾ ਬਸ। ਮੈਂ ਆਟੋ ਦੇਖੀ, ਆਟੋ।
ਬੰਦਾ ਨਾ ਪਿੱਛੇ ਤੋਂ ਵਾਂਦਾ ਹੋ ਗਿਆ ਕੋਈ।
ਦੇਖੋ ਜੀ। ਤੇ ਹਾਂਜੀ, ਤੇ ਅਵਨੀਤ ਲਈ ਚੀਜ਼ੀਆਂ, ਆਪਣੇ ਬੂਆ ਘਰ ਆਈ ਸੀਗੀ, ਮੰਮਾ ਮੈਂ ਚੀਜ਼ੀ ਖਾਣੀ, ਚੀਜ਼ੀ ਖਾਣੀ। ਇਹ ਬੜੀ ਅੱਛੀ ਕਲੋਨੀ ਆ, ਮੈਨੂੰ ਤਾਂ ਬੜਾ ਵਧੀਆ ਲੱਗਾ ਇੱਥੇ ਆ ਕੇ। ਤੇ ਮੈਂ ਕਿਹਾ ਚਲੋ ਬੱਚੇ ਚੀਜ਼ੀਆਂ ਮੰਗਦੇ ਆ, ਕਿ ਉਹਨਾਂ ਬੱਚਿਆਂ ਨੂੰ ਸਵੇਰੇ ਸਵੇਰੇ ਚੀਜ਼ੀਆਂ ਲੈ ਕੇ ਦਿੱਤੀਆਂ ਜਾਣ। ਤੇ ਕੱਲ ਦਾ ਵਲੋਗ ਹੋ ਗਿਆ ਲੇਟ, ਤੇ ਮੈਂ ਘੁੰਮਣ ਘੇਰੀ ਚ ਬਿਜ਼ੀ ਸੀਗੀ। ਕੱਲ ਮਾਸੀ ਜੀ ਵੱਲ ਸੀਗੀ, ਅੱਜ ਆਪਣੀ ਨਨਾਣ ਦੇ ਘਰ ਆਏ ਆ ਤੇ ਉਹ ਚੀਜ਼ ਲੈ ਕੇ ਜਾਂਦਾ ਪਿਆ। ਤੇ ਬਾਕੀ ਚਲੋ ਚੀਜ਼ ਲੈ ਲਈਏ ਤੇ ਫਿਰ ਦੇਖਦੇ ਹਾਂ। ਅਨੀਤਾ, ਤੂੰ ਕਿਹਦੇ ਘਰ ਆਇਆ ਸੀ ਭਾਜੀ? ਬੋਲੋ, ਬੂਆ ਘਰ ਕਿੱਥੇ ਆਇਆ ਸੀ? ਅਵਨੀਤ, ਕਿੱਥੇ ਆਇਆ ਸੀ? ਬੋਲੋ, ਭੂਆ ਘਰ, ਬੂਆ ਘਰ, ਬੂਆ।
ਮੰਮਾ ਨੂੰ ਚਾਲ।
ਕਿੱਥੇ ਆਇਆ ਸੀ ਫਿਰ ਦੱਸ। ਪਾਪਾ ਨੂੰ ਆਵਾਜ਼ ਮਾਰ ਕੇ, ਪਾਪਾ ਜੀ, ਕਿ ਮੈਂ ਕਿ ਮੈਂ ਬੂਆ ਘਰ ਆਇਆ ਹੂੰ।
ਪਾਪਾ।
ਕਿਆ ਕਿ ਮੈਂ ਬੂਆ ਘਰ ਆਇਆ ਹੂੰ, ਕਿ ਮੈਂ ਬੂਆ ਘਰ ਆਇਆ ਹੂੰ, ਕਹਿ ਦੇ। ਹੂੰ ਹਾਂਜੀ, ਤੇ ਮੈਂ ਵੀ ਨਹਾ ਧੋ ਲਿਆ, ਅਵਨੀਤ ਨੂੰ ਵੀ ਨਵਾਤਾ, ਮੰਮੀ ਵੀ ਆ ਗਏ ਆ, ਫੋਨ ਤੇ ਗੱਲ ਕਰਦੇ ਪਏ ਆ। ਤੇ ਹੁਣ ਅਸੀਂ ਕੀ ਕਰਨਾ, ਬ੍ਰੇਕਫਾਸਟ ਕਰਨਾ ਆ। ਥੋੜਾ ਜਿਹਾ ਇੱਥੇ ਆ ਕੇ ਵੀ ਹੈਲਪ ਕਰਨੀ ਪਈ ਤੇ ਆਪਾਂ ਇੰਜੋਏ ਕਰ ਰਹੇ ਸੀਗੇ ਗੱਲਾਂ ਬਾਤਾਂ। ਤੇ ਬਾਕੀ ਹੁਣ ਅਵਨੀਤ ਨੇ ਬੂਆ ਨਾਲ ਖੇਡਦੀ ਪਈ ਆ ਉਧਰ, ਉਹ ਹਟਦੀ ਨਹੀਂ। ਤੇ ਮੈਂ ਕਿਹਾ ਚਲੋ ਆਪਾਂ ਬ੍ਰੇਕਫਾਸਟ ਕਰੀਏ, ਭੁੱਖ ਲੱਗੀ ਮੇਰੇ, ਦੋ ਵੱਜ ਗਏ ਆ। ਤੇ ਤੁਸੀਂ ਰੌਣਕ ਦੇਖਦੇ ਆ, ਹਾਈਵੇ ਦੀ ਸੜਕ ਵੀ ਦਿਖਦੀ ਆ ਤੋਂ ਗੱਡੀਆਂ ਆਉਂਦੀਆਂ ਜਾਂਦੀਆਂ।
ਉਹ ਪਾਪਾ ਮੈਂ
ਮੈਂ ਕਿਹਾ ਮੇਰੇ ਪਾਪਾ ਕੁੱਟੂਗੇ, ਮੇਰੇ ਮੂੰਹ 'ਚ ਨਹੀਂ ਪਾਣਾ ਕੁਝ ਵੀ।
ਮੇਰੇ ਪਾਪਾ ਕਰਦੇ ਆਜਾ ਆਜਾ ਆਪਣੀ ਨੂੰ ਫੜ ਲਓ।
ਹੂੰ ਪਾਪਾ ਕੀ ਕਹਿੰਦੇ ਆ?
ਫੜ ਮੈਨੂੰ।
ਹਾਂ, ਤੇ ਤੇ ਇਹ ਹੈਗਾ ਪਾਰਕ, ਕਿੰਨਾ ਸੋਹਣਾ ਬਣਿਆ ਨਾ, ਵਿਊ ਬਹੁਤ ਸੋਹਣਾ ਲੱਗਦਾ ਮੈਨੂੰ ਇੱਥੇ। ਇਹ ਪਾਰਕ ਬਣਿਆ, ਅਵਨੀਤ ਖੇਡਦੀ ਪਈ ਆ। ਕੀ ਲੱਗੀ ਪਈ ਨਹੀਂ ਤੈਨੂੰ? ਕੀ ਕਰਦਾ ਪਿਆ ਸੀ? ਬਾਕਸਿੰਗ, ਬੋਲੋ ਬਾਕਸਿੰਗ। ਆ ਪਈ ਆ ਜ਼ੋਰ ਦੀ ਆ। ਦਾਦੀ ਨੂੰ ਵੀ, ਦਾਦੀ ਨੂੰ ਕਹਿ ਕਿ ਦਰਦ ਹੋਈ? ਦਾਦੀ ਨੂੰ ਪੁੱਛ ਕਿ ਦਰਦ ਹੋਈ ਆ? ਕਹਿ ਤੁਸੀਂ ਸ਼ੇਰ ਆ, ਦਰਦ ਨਹੀਂ ਹੁੰਦੀ? ਲੈਗ ਵੀ ਮਾਰ, ਲੈਗ ਵੀ। ਇਹ ਦਮ, ਦੋਨੋਂ ਦੋਨੋਂ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਜ਼ੋਰ ਹੀ ਆ ਗਿਆ, ਜ਼ੋਰ ਹੀ। ਅਟ ਕਿਹਨੂੰ ਮਾਰੂਗਾ? ਪਾਪਾ ਨੂੰ ਮਾਰੂਗਾ? ਉੱਤੇ ਮਾਰ, ਉੱਤੇ ਬਾਕਸ ਤੇ ਜ਼ੋਰ ਦੀ। ਓ ਪਈ, ਉਹ ਦੇਖ।
ਪਾਪਾ ਨੂੰ ਜ਼ੋਰ ਜ਼ੋਰ ਦੀ ਮਾਰਦਾ ਨੀਤਾ, ਜ਼ੋਰ ਜ਼ੋਰ ਦੀ ਪਾਪਾ ਨੂੰ ਮਾਰਦਾ ਕਿੱਦਾਂ। ਓਏ ਹੋਏ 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 ਹੋਏ, ਆ ਓਏ ਹੋਏ ਹੋਏ ਹੋਏ। ਨੀਤੇ, ਹਾਂ ਨੀਤੇ, ਠਾ ਠਾ ਕਰ ਦੇ, ਠਾ ਠਾ। ਅੱਜ ਮਾਰ ਕੇ ਹੀ ਛੱਡਣਾ ਕਹਦੇ। ਓਏ ਹੋਏ, ਦੋਨੋਂ ਦੋਨੋਂ। ਆ ਦੇਖੋ, ਸ਼ੇਰਨੀ ਬਣੀ ਪਈ। ਦਾਦੀ ਪੋਤੀ ਖੇਡੋ, ਠਾੜਾ ਕਰਦੇ ਦਾਦੀ ਨੂੰ। ਓਏ ਹੋਏ, ਆ ਗਈ। ਓਏ ਹੋਏ, ਜੋਸ਼ ਹੀ ਆਇਆ ਪਿਆ। ਓਏ ਹੋਏ ਓਏ ਹੋਏ, ਸ਼ੇਰਨੀ ਬਣਾਤੀ ਮੇਰੀ ਕੁੜੀ, ਸ਼ੇਰਨੀ। ਓਏ ਹੋਏ, ਤੇ ਮੈਂ ਦਾਦੂ ਘਰ ਜਾਊਂਗੀ, ਦਾਦੂ ਨੂੰ ਹਾਂ, ਦਾਦੂ ਨੂੰ ਯਾਦ ਕਰਦੀ ਰਹਿੰਦੀ ਹੈ।
ਦਾਦੂ ਨੇ ਖੇਡਣਾ। ਕਿੱਦਾਂ ਖੇਡੂਗਾ ਦਾਦੂ ਨਾਲ?
ਨਹੀਂ, ਤੂੰ ਕਿੱਥੇ ਗਈ ਐ? ਕਿੱਥੇ ਗਈ ਤੂੰ? ਪਾਪਾ ਤੇ ਬੂਆ ਤੇ ਦਾਦੀ ਤੇ ਦਾਦੂ ਤੇ ਕਿੱਥੇ ਕਿੱਥੇ ਗਈ ਤੂੰ? ਤੈਨੂੰ ਕਿੰਨੇ ਬੁਲਾਇਆ ਸੀ? ਆਪਾਂ ਤਾਂ ਤੈਨੂੰ ਬੁਲਾਇਆ ਨਹੀਂ ਸੀ। ਐਵੇਂ ਬਾਕਸਿੰਗ ਜੀ ਆ ਗਈ, ਟਿੱਡੋ ਜੀ। ਚਲ ਗਏ ਬਸ। ਭੂਆ ਕੋਲੋਂ ਕੀ ਕੀ ਇਕੱਠਾ ਕਰੀ ਜਾਣਾ? ਪੈਪੇ ਵੀ ਇੰਨੇ ਲੈ ਲਏ, ਜਮੈਟਰੀ ਬਾਕਸ ਲੈ। ਪੜ੍ਹਨਾ ਤੂੰ ਹੈ ਨਹੀਂ ਕੁਛ। ਪੜ੍ਹਨਾ ਦਿਖਾ ਦੇ ਬੂਆ ਨੇ ਕੀ ਲੈ ਕੇ ਦਿੱਤਾ।
ਫੜਿਆ ਚੋਰ।
ਓ ਜਮੈਟਰੀ ਬਾਕਸ, ਇਹਦੇ ਵਿੱਚ ਪੈਨਸਲ ਵੀ ਆ। ਕਿੰਨੇ ਪਾ ਕੇ ਦਿੱਤੀ?
ਬੁਆ ਨੇ।
ਤੂੰ ਤੂੰ ਰਹਿਣ ਦੇ, ਤੂੰ ਇੱਥੇ ਹੀ ਰਹਿ ਲੈ ਇਹਨਾਂ ਕੋ। ਮੈਂ ਦਾਦੀ ਚੱਲ ਜਾਂਦੇ ਆ, ਤੂੰ ਰਹਿ ਲੈ। ਨਹੀਂ, ਤੂੰ ਰਹਿ ਲੈ ਇੱਥੇ।
ਨਹੀਂ।
ਬੂਆ ਕੋਲ ਰਹਿ ਲੈ।
ਨਹੀਂ।
ਨਹੀਂ ਨਹੀਂ, ਰਹਿ ਲੈ, ਆਪਾਂ ਚੱਲੇ ਆ।
ਨਹੀਂ।
ਹਾਂਜੀ, ਤੇ ਆਪਾਂ ਚੱਲੇ ਘਰ। ਬਹੁਤ ਵਧੀਆ ਰਹਿ ਗਿਆ ਸਫ਼ਰ, ਕਦੀ ਕਿਤੇ ਤੇ ਕਦੀ ਕਿਤੇ। ਹੁਣ ਦੀਪ ਉੱਠਣ ਵਾਲੇ ਹੋਣਗੇ। ਕੱਲ ਵੀ ਸਾਡਾ ਵਲੌਗ, ਤਿੰਨ ਦਿਨ ਹੋ ਗਏ ਵਲੌਗ ਕੈਨਸਲ ਹੋ ਗਿਆ। ਹਾਂਜੀ, ਤੇ ਅਸੀਂ ਘੁੰਮ ਕੇ ਆ ਗਏ ਸੀਗੇ, ਬਹੁਤ ਜ਼ਿਆਦਾ ਟਾਇਰਡ ਹੋ ਗਏ ਸੀਗੇ ਤੇ ਆ ਕੇ ਮੇਰੇ ਕੱਪੜੇ ਸੀਗੇ ਵਾਸ਼ ਕਰਨ ਵਾਲੇ ਤੇ ਮੈਂ ਕਹਿੰਦੀ ਆ ਪੂਰੀ ਛੱਤ ਉਧਰਲੀ ਭਰ ਗਈ, ਇੱਧਰਲੀ ਭਰ ਗਈ। ਵਾ- ਮਤਲਬ ਰਹਿ ਕੇ ਆਓ ਨਾ ਨਾਨਕੇ, ਆ ਕੇ ਕੰਮ ਵੀ ਕਰਨਾ ਪੈਂਦਾ। ਫਿਰ ਇਹ ਮੈਡਮ ਨੂੰ ਨਵਾਇਆ, ਇਹਦਾ ਹੈੱਡ ਵਾਸ਼ ਕੀਤਾ ਹਨਾ। ਨਹੀਂ ਤੇ ਤੁਸੀਂ ਕੀ ਕੀਤਾ? ਹੈੱਡ ਵਾਸ਼ ਕਰਕੇ ਨਾਈ ਨਾਈ ਕਰ ਲਈ, ਸੋਹਣਾ ਬੱਚਾ ਬਣ ਗਿਆ। ਹੁਣ ਮੈਂ ਚੱਲਨੀ ਆ ਨਾਈ ਨਾਈ ਕਰਨ ਤੇ ਅਵਨੀਤ ਨਾਈ ਨਾਈ ਕਰ ਲਈ। ਪਾਪਾ ਦਾ ਫੋਨ ਆ ਜਾਂਦਾ, ਮੈਂ ਕਿਹਾ ਮੈਂ ਬਿਜ਼ੀ ਆ, ਫ੍ਰੀ ਹੋ ਕੇ ਕਾਲ ਕਰਾਂਗੇ, ਹਜੇ ਅਸੀਂ ਬਹੁਤ ਬਿਜ਼ੀ ਆ। ਪਹਿਲਾਂ ਨਾਈ ਨਾਈ ਕਰਾਂਗੇ, ਸਾਫ ਸੁਥਰੇ ਬੈੱਡ ਤੇ ਬੈਠਾਂਗੇ ਤੇ ਬਾਕੀ ਹੁਣ ਇਹ ਫੋਨ ਦੇਖੇਗੀ। ਹੁਣ ਦੇਰ ਮੈਂ ਨਹਾਇਆ ਨਾ, ਫਿਰ ਅੱਗੇ ਕੰਟੀਨਿਊ ਕਰਦੇ ਹਾਂ ਨਾ ਵੀ। ਨਾਨਕੇ ਘੁੰਮ ਕੇ ਆ ਕੇ ਨਾ ਮੈਨੂੰ ਓਨਾ ਹੀ ਕੰਮ ਵੱਧ ਗਿਆ। ਮੇਰੇ ਸਾਰੇ ਕੱਪੜੇ ਵਾਸ਼ ਕਰਕੇ ਮੈਂ ਕਿਹਾ ਸਵੇਰ ਤੱਕ ਸੁੱਕੇ ਹੋਣਗੇ, ਤੈਅ ਕਰ ਲਾਂਗੀ ਸਵੇਰੇ, ਓਨਾ ਕੰਮ ਫ੍ਰੀ।
Come back, come back, come back.
ਅਸੀਂ ਖਾਣ ਲੱਗੇ ਹੁਣ ਰੋਟੀ, ਕੰਮ ਕੁਮ ਕਰਕੇ, ਹੈਡ ਵਾਸ਼ ਕਰਕੇ, ਨੀਤਾ ਨਹਾ ਕੇ ਮੰਮੀ ਨੇ ਰੋਟੀ ਬਣਾਤੀ। ਸੱਸ ਦਾ ਬਣਿਆ ਦਾ ਰੋਟੀ ਦਾ ਬੜਾ ਸਵਾਦ ਆਉਂਦਾ। ਕੰਮ ਕਰ ਲਓ, ਰੋਟੀ ਮਿਲ ਜਾਂਦੀ ਆ, ਬਹੁਤ ਵਧੀਆ।
ਪਾਣੀ ਦੇ ਪਾਇਆ ਵਿੱਚ।
ਇਹਦੇ ਲਾਇਆ ਨੀਚੇ।
ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਊ ਲਵਲੀ ਆਊਟਸਾਈਡ ਡੇ। ਤੇ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਤੇ ਹੁਣ ਅੱਕ ਕੇ ਮੈਂ ਸ਼ਾਮਾਂ ਨੂੰ ਨਹਾ ਧੋ ਕੇ ਨਿਕਲਿਆ ਸੀ ਤੇ ਫੇਰ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਹੁਣ ਮੈਂ ਫੇਰ ਚੱਲਾਂ ਘਰੇ। ਤੇ ਵਧੀਆ ਮਾਹੌਲ ਚੱਲਣ ਡਿਆ ਇੱਥੇ, ਬਾਕੀ ਮੀਂਹ ਮੂੰਹ ਪੈਣ ਡਿਆ, ਮੌਸਮ ਇਦਾਂ ਦਾ ਹੀ ਆ, ਪਰ ਉੱਦਾਂ ਰੋਮਾਂਟਿਕ ਜਿਹਾ ਹੋਇਆ ਮੌਸਮ। ਤੇ ਬਾਕੀ ਟਨਲ ਬੀਚ ਹੈ ਤੇ ਬਾਕੀ ਸਾਰਾ ਵਧੀਆ ਚੱਲਦਾ। ਤੇ ਹੁਣ ਦੇਖਦੇ ਹਾਂ ਅੱਗੇ ਕੰਟੀਨਿਊ ਕਰਦੇ ਹਾਂ ਬਲੌਗ। ਅੱਜ ਨਿਕਲਿਆ ਨਹੀਂ ਵੀ ਅੱਗੇ ਵੀ ਦੋ ਤਿੰਨ ਦਿਨ ਦਾ ਗੈਪ ਪੈ ਗਿਆ, ਉਹਦਾ ਕਰਕੇ ਫਿਰ ਥੋੜ੍ਹਾ ਮੁਸ਼ਕਲ ਹੋ ਗਿਆ ਸੀਗਾ।
Como sempre, somos chefes de família, deixamos os nossos filhos em casa para defender o futuro de todos eles e das nossas mulheres. Quando forem ao entroncamento, a terra dos fenómenos, não deixem de me visitar. Entrem pela Câmara Municipal adentro para fazer raiva. Levem uma camisola do mil cento e quarenta e três e perguntem pelo vereador Luís Furinho, para eu vos poder dar um abraço num local público construído pelo dinheiro de todos vocês. Um forte abraço e bem-ajam!
ਹਾਂਜੀ, ਤੇ ਅੱਜ ਚੱਲਣਗੇ ਬਰਗਰ ਇੰਡੀਅਨ ਸਟਾਈਲ ਨਿਊਡਲ ਵਾਲੇ। ਇੱਧਰ ਸਮੱਗਰੀ ਸਾਡੀ ਰੈਡੀ ਹੈ ਸਾਰੀ। ਅੱਜ ਹੱਸ਼ ਹੱਸ਼ ਕਰਾ ਦੇਣੀ, ਬੱਲਾ ਬੱਲਾ ਕਰਾ ਦੇਣੀ ਆ ਸਾਰੀ, ਕਮੀ ਕੋਈ ਨਹੀਂ। ਬਰਗਰ ਸਟਾਕ ਐਨ ਪੂਰਾ ਲਿਆ ਕੇ ਰੱਖਿਆ ਆਪਾਂ। ਅੱਜ ਰੱਜ ਰੱਜ ਖਾਵਾਂਗੇ, ਹੱਜ ਹੱਜ ਖਾਵਾਂਗੇ।